ਹੋ ਔਰ ਬੀਤੇ ਦਿਨ ਤੁਹਾਡਾ ਕੈਂਪ ਹੋਇਆ ਸੀਗਾ, ਉਸ ਦੇ ਸੰਬੰਧੀ ਜਾਣਕਾਰੀ ਲੈਣਾ ਚਾਹਾਂਗੇ ਕਿ ਕਿਸ ਤਰ੍ਹਾਂ ਦਾ ਕੈਂਪ ਹੋਇਆ ਸੀ?
ਬੀਤੇ ਦਿਨ ਆਪਣੇ ਇੱਥੇ ਹੈਪੇਟਾਈਟਸ ਬਾਰੇ ਜਾਗਰੂਕਤਾ ਅਸੀਂ ਲੋਕਾਂ 'ਚ ਦਿੱਤੀ ਸੀ। ਜਿਹੜੇ ਵੀ ਆਪਣੇ ਕੋਲ ਮਰੀਜ਼ ਆਉਂਦੇ ਜਾਂ ਮਰੀਜ਼ਾਂ ਦੇ ਨਾਲ ਉਹਨਾਂ ਦੇ ਵਿਜ਼ਟਰਸ ਆਉਂਦੇ ਹੈਗੇ ਆ, ਅਸੀਂ ਉਹਨਾਂ ਨੂੰ ਜਾਣਕਾਰੀ ਹੈਪੇਟਾਈਟਸ ਬਾਰੇ ਦਿੱਤੀ ਸੀ।
ਹਾਂਜੀ ਹਾਂਜੀ। ਔਰ ਸਰ, ਇਹ ਹੈਪੇਟਾਈਟਸ ਜਿਹੜਾ ਤੁਸੀਂ ਦੱਸ ਰਹੇ ਹੋ, ਇਹ ਕਿਸ ਤਰ੍ਹਾਂ ਦਾ ਰੋਗ ਆ ਔਰ ਕਿਉਂ ਹੁੰਦਾ ਹੈ ਔਰ ਇਸ ਦੇ ਕੀ ਰੋਕਥਾਮ ਕਿਸ ਤਰ੍ਹਾਂ ਦੇ?
ਹੈਪੇਟਾਈਟਸ ਐਕਚੁਅਲੀ ਲੀਵਰ ਦੀ ਇੱਕ ਕਾਫੀ ਗੰਭੀਰ ਸਮੱਸਿਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਲੀਵਰ ਦੀ ਸੋਜ ਹੋਣਾ।
ਹਾਂਜੀ।
ਇਹ ਯੂਜੂਅਲੀ ਹੁੰਦਾ ਹੈਗਾ ਵਾਇਰਸਿਸ ਕਰਕੇ। ਇਹ ਪੰਜ ਪ੍ਰਕਾਰ ਦਾ ਹੁੰਦਾ ਹੈ, hepatitis A, B, C, D ਤੇ ਈ।
ਹਾਂਜੀ।
ਜਿਹਦੇ ਵਿੱਚੋਂ B ਤੇ C ਜਿਹੜਾ ਹੈਪੇਟਾਈਟਸ ਹੈ, ਉਹ ਬਹੁਤ ਖਤਰਨਾਕ ਹੈ, ਜਿਹਦੇ ਲਈ ਲੰਬੇ ਸਮੇਂ ਤੱਕ ਜਿਗਰ ਨੂੰ ਨੁਕਸਾਨ ਪਹੁੰਚਦਾ ਰਹਿੰਦਾ ਹੈ ਤੇ ਉਹਦੇ ਕਰਕੇ ਅੱਗੇ ਜਾ ਕੇ ਕੈਂਸਰ ਵੀ ਬਣ ਸਕਦਾ ਹੈ।
ਅੱਛਾ ਜੀ।
ਠੀਕ ਹੈ ਜੀ, ਤੇ ਉਹਦੇ ਲਈ ਬਸ ਬਚਾਅ ਆਪਾਂ ਇਹੀ ਕਹਾਂਗੇ ਕਿ ਖਾਣਾ ਪੀਣਾ ਇੱਕ ਤਾਂ ਸਾਫ਼ ਹੋਣਾ ਚਾਹੀਦਾ ਹੈ। ਜੇ ਕੋਈ ਸੂਈਆਂ ਵਗੈਰਾ ਜਿਵੇਂ ਯੂਜ਼ ਹੁੰਦੀਆਂ, ਸੂਈਆਂ ਹਮੇਸ਼ਾ ਨਵੀਂ ਯੂਜ਼ ਕਰਨੀ ਚਾਹੀਦੀਆਂ ਤੇ ਹੈਪੇਟਾਈਟਸ ਬੀ ਦੇ ਇੰਜੈਕਸ਼ਨ ਲੱਗਦੇ ਵੈਕਸੀਨੇਸ਼ਨ ਦੇ ਬੱਚੇ, ਜਿਵੇਂ ਨਵਜਾਤ ਬੱਚਾ ਹੈ ਉਹਨਾਂ ਨੂੰ ਲੱਗਦੇ ਆ, ਪ੍ਰੈਗਨੈਂਟ ਲੇਡੀਜ਼ ਹੈ ਉਹਨਾਂ ਨੂੰ ਲੱਗਦੇ ਆ, ਤੇ ਇਹ ਚੀਜ਼ ਆਪਣੇ ਰੋਕਥਾਮ ਦੇ ਵਿੱਚ ਕਾਫੀ ਹੈਲਪਫੁਲ ਰਹਿੰਦੀ ਹੈ।
ਹਾਂਜੀ। ਔਰ ਸਰ, ਤੁਸੀਂ ਤੁਹਾਡੇ ਜੋ ਕਲੀਨਿਕ ਦੀਆਂ, ਤੁਹਾਡੇ ਜੋ ਹਸਪੀਟਲ ਬਣਿਆ, ਇਸ ਦੀਆਂ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਔਰ ਕਿਸ ਕਿਸ ਤਰ੍ਹਾਂ ਦੇ ਕੈਂਪ ਤੁਸੀਂ ਸਮੇਂ-ਸਮੇਂ ਅਨੁਸਾਰ ਲਾਉਂਦੇ ਰਹਿੰਦੇ?
ਸਮੇਂ-ਸਮੇਂ ਅਨੁਸਾਰ ਅਸੀਂ ਕਈ ਪ੍ਰਕਾਰ ਦੇ ਕੈਂਪ ਲਗਾਉਂਦੇ ਹੁੰਦੇ ਹਾਂ। ਸਾਡਾ ਸਟਾਫ ਵੀ ਬਹੁਤ ਪ੍ਰੋਐਕਟਿਵ ਹੈ, ਜਿਹਦੇ ਲਈ ਕਿ ਇੱਕ ਇੱਕ ਤਾਂ ਸਾਡੇ ਕੋਲ ਕੈਂਪਸ ਲੱਗਦੇ ਹੈਗੇ ਗਰਭਵਤੀ ਔਰਤਾਂ ਦੇ ਲੱਗਦੇ, ਜਿਹੜਾ ਕਿ ਹਰ ਮਹੀਨੇ ਨੌ ਤੇ ਤੇਈ ਤਰੀਕ ਨੂੰ ਆਪਣੇ ਇੱਥੇ ਕੈਂਪ ਲੱਗਦਾ ਤੇ ਸਾਰਿਆਂ ਨੂੰ ਦੱਸਿਆ ਜਾਂਦਾ ਐਟ ਲੀਸਟ ਕਿ ਉਹ ਇੱਕ ਵਾਰੀ ਤਾਂ ਜ਼ਰੂਰ ਆਉਣ ਮਹੀਨੇ ਦੇ ਵਿੱਚ।
ਹਾਂਜੀ ਹਾਂਜੀ।
ਆਪਾਂ ਇੱਥੇ ਉਹਨਾਂ ਦੀ ਫ੍ਰੀ ਮੁਫਤ ਜਾਂਚਾਂ ਕਰਵਾਉਂਦੇ ਹਾਂ, ਜਿਹਦੇ ਵਿੱਚ ਖੂਨ ਜਾਂਚ ਵੀ ਹੁੰਦੀ ਹੈ, ਇਹੀ ਸਾਰੇ ਜਿਵੇਂ ਹੈਪੇਟਾਈਟਸ ਵਗੈਰਾ, ਇਹਨਾਂ ਦੀ ਵੀ ਆਪਣੇ ਕੋਲ ਇੱਥੇ ਜਾਂਚ ਹੁੰਦੀ ਹੈ ਤੇ ਪਿਸ਼ਾਬ ਜਾਂਚ ਵੀ ਹੋ ਗਈ, ਈਵਨ ਅਲਟਰਾਸਾਊਂਡ ਵੀ ਅੱਜ ਕੱਲ੍ਹ ਸਰਕਾਰ ਨੇ ਫ੍ਰੀ ਕਰ ਰੱਖੀ ਹੈ ਜਿਹੜੇ ਵੀ ਆਪਣੇ ਪੈਨਲ ਸੈਂਟਰਸ ਹੈ। ਤੇ ਦੂਸਰੇ ਤਰ੍ਹਾਂ ਦੇ ਕੈਂਪਸ ਜਿਵੇਂ ਕਿ ਕੋਈ ਵੀ ਹੈਲਥ ਟਾਕ ਹੁੰਦੀ ਹੈ ਮਲੇਰੀਆ ਦੇ ਰਿਗਾਰਡਿੰਗ, ਡੇਂਗੂ ਦੇ ਰਿਗਾਰਡਿੰਗ, ਕੋਈ ਪਾਣੀ ਨਾਲ ਹੋਣ ਵਾਲੀ ਬਿਮਾਰੀਆਂ, ਗੰਦੇ ਪਾਣੀ ਨਾਲ ਹੋਣ ਵਾਲੀ ਬਿਮਾਰੀਆਂ ਤੇ ਹੋਰ ਕਈ ਪ੍ਰਕਾਰ ਦੇ ਆਪਣੇ ਕੋਲ ਇੱਥੇ ਕੈਂਪ ਅਸੀਂ ਲਗਾਉਂਦੇ ਰਹਿੰਦੇ ਹਾਂ।
ਸਰ, ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਦਵਾਈਆਂ ਉਪਲਬਧ ਨੇ ਔਰ ਕਿਹੜੀ-ਕਿਹੜੀ ਦਵਾਈਆਂ ਤੁਸੀਂ ਇੱਥੇ ਮਰੀਜ਼ਾਂ ਨੂੰ ਉਪਲਬਧ ਕਰਾਉਂਦੇ ਹੋ?
ਇੱਥੇ ਆਪਣੇ ਕੋਲ ਆਲਮੋਸਟ ਸੌ ਸਵਾ ਸੌ ਤਰ੍ਹਾਂ ਦੀਆਂ ਦਵਾਈਆਂ ਆਪਣੇ ਕੋਲ ਉਪਲਬਧ ਹੈਗੀਆਂ, ਜਿਹੜੀ ਸਰਕਾਰ ਵੱਲੋਂ ਬਿਲਕੁਲ ਮੁਫਤ ਦਿੱਤੀ ਜਾਂਦੀਆਂ। ਰੂਟੀਨ ਦਵਾਈਆਂ ਜਿਹੜੀ ਆਪਣੇ ਖਾਂਸੀ, ਬੁਖਾਰ, ਜ਼ੁਕਾਮ ਦੀ ਤਾਂ ਹੁੰਦੀਆਂ ਹੀ ਹੈ, ਈਵਨ ਬੀ ਪੀ ਦੀ, ਸ਼ੂਗਰ ਦੀ, ਕਈ ਹੋਰ ਅੱਖਾਂ ਦੀ ਵੀ ਕਈ ਹੋ ਗਈਆਂ, ਕੁਛ ਕੰਨਾਂ ਦੀ ਪ੍ਰੋਬਲਮ ਵਾਲੇ ਮਰੀਜ਼ ਆਉਂਦੇ ਆ, ਉਹਨਾਂ ਵਾਸਤੇ ਵੀ ਆਪਣੇ ਕੋਲ ਹੈਗੀਆਂ।
ਔਰ ਤੁਸੀਂ ਸਰ, ਜੋ ਅਵੇਅਰਨੈਸ ਜਿਹੜਾ ਹੁਣ ਚੱਲ ਰਿਹਾ, ਜਿਹੜੀਆਂ ਵਾਇਰਲ ਨੇ ਬਿਮਾਰੀਆਂ ਅੱਜ ਕੱਲ੍ਹ ਦੀਆਂ, ਉਹਨਾਂ ਸੰਬੰਧੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਆਪਣੇ ਨੂੰ ਥੋੜ੍ਹਾ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਕੱਲ੍ਹ ਜਿਵੇਂ ਮੌਨਸੂਨ ਦਾ ਸੀਜ਼ਨ ਹੈਗਾ ਤੇ ਖਾਂਸੀ, ਬੁਖਾਰ, ਜ਼ੁਕਾਮ ਦੇ ਮਰੀਜ਼ ਬਹੁਤ ਜ਼ਿਆਦਾ ਆ ਰਹੇ ਆ, ਜਿਹਨੂੰ ਆਪਾਂ ਅਪਰ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਕਹਿੰਦੇ ਹਾਂ।
ਹਾਂਜੀ।
ਤਾਂ ਇੱਕ ਤਾਂ ਮੌਨਸੂਨ ਦੇ ਸੀਜ਼ਨ ਦੇ ਵਿੱਚ ਮੱਛਰਾਂ ਤੋਂ ਬਚਾਅ ਕਰਨਾ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਕਿ ਆਪਣੇ ਡੇਂਗੂ, ਮਲੇਰੀਆ ਫੈਲਣ ਦੇ ਬਹੁਤ ਜ਼ਿਆਦਾ ਸੰਭਾਵਨਾ ਵੱਧ ਜਾਂਦੀ ਹੈ।
ਤੇ ਇਸ ਲਈ ਘਰਾਂ ਦੇ ਵਿੱਚ ਜਿੱਥੇ ਵੀ ਤੁਹਾਡੇ ਕੋਲ ਕੋਈ ਕੂਲਰ ਹੈਗੇ ਹੈ ਜਿਹਦੇ ਵਿੱਚ ਪਾਣੀ ਲੰਬੇ ਸਮੇਂ ਤੋਂ ਖੜ੍ਹਾ ਹੈ, ਉਹ ਤੁਹਾਨੂੰ ਟਾਈਮ ਟੂ ਟਾਈਮ ਸਾਫ਼ ਕਰਨਾ ਚਾਹੀਦਾ ਹੈ। ਈਵਨ ਫਰਿੱਜ ਦੇ ਪਿੱਛੇ ਟਰੇ ਲੱਗੀਆਂ ਹੁੰਦੀਆਂ, ਉਹਦੇ ਵਿੱਚ ਵੀ ਪਾਣੀ ਜਮ੍ਹਾਂ ਹੋ ਜਾਂਦਾ, ਉਹ ਵੀ ਸਾਫ਼ ਕਰਨਾ ਚਾਹੀਦਾ ਹੈ। ਕੋਈ ਗਮਲੇ ਲ- ਰੱਖੇ ਹੋਏ ਹੈ ਜਾਂ ਕੋਈ ਵੀ ਪੋਟ ਹੈਗਾ, ਜਦੋਂ ਬਰਸਾਤ ਹੁੰਦੀ ਉਹਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਹੈ, ਕੋਈ ਟੋਆ ਹੈਗਾ, ਉੱਥੇ ਪਾਣੀ ਇਕੱਠਾ ਹੋ ਜਾਂਦਾ ਹੈ। ਉੱਥੇ ਲੋਕਾਂ ਨੂੰ ਇਹੀ ਅਸੀਂ ਜਾਗਰੂਕਤਾ ਦਿੰਦੇ ਹਾਂ ਕਿ ਉੱਥੇ ਪਾਣੀ ਕੋਈ ਖੜ੍ਹਾ ਨਾ ਹੋਣ ਦੇਣ।
Okay sir, thank you.
ਸ਼ੁਕਰੀਆ ਜੀ।